ਸਤਿ ਸ੍ਰੀ ਅਕਾਲ, ਗੁਰੂ ਮਰਿਆਦਾ ਚੈਨਲ ਦੇ ਪਿਆਰੇ ਸਰੋਤਿਓ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਤੇ ਜੋ ਸਾਡੇ ਦਿਲ ਨੂੰ ਛੂਹ ਜਾਂਦਾ ਹੈ, ਗੁਰੂ ਨਾਨਕ ਦੇਵ ਜੀ ਅਤੇ ਸੰਸਾਰ ਦੀ ਮੋਹ ਮਾਇਆ ਦਾ ਸੱਚ। ਇਹ ਮੋਹ ਮਾਇਆ ਕੀ ਹੈ? ਇਸ ਦੁਨੀਆ ਦੀ ਚਮਕ ਦਮਕ ਕਿੰਨੀ ਸੱਚੀ ਹੈ ਅਤੇ ਗੁਰੂ ਜੀ ਨੇ ਇਸ ਬਾਰੇ ਕੀ ਸਿਖਲਾਈ ਦਿੱਤੀ? ਇਹ ਵੀਡੀਓ ਅੰਤ ਤੱਕ ਜ਼ਰੂਰ ਵੇਖੋ, ਕਿਉਂਕਿ ਅੱਜ ਤੁਸੀਂ ਕੁਝ ਅਜਿਹਾ ਜਾਣੋਗੇ ਜੋ ਤੁਹਾਡੀ ਸੋਚ ਨੂੰ ਬਦਲ ਸਕਦਾ ਹੈ। ਚੱਲੋ ਸ਼ੁਰੂ ਕਰਦੇ ਹਾਂ ਅਤੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਦਾ ਬਟਨ ਵੀ ਦਬਾਈ ਰੱਖੋ। ਵੀਰੋ ਅਤੇ ਭੈਣੋ, ਆਪਣੇ ਚਾਰੇ ਪਾਸੇ ਵੇਖੋ, ਘਰ, ਮੋਟਰ, ਫੋਨ, ਕੱਪੜੇ, ਪੈਸੇ ਦੀ ਚਮਕ, ਇਹ ਸਭ ਮੋਹ ਮਾਇਆ ਹੈ। ਇਹ ਦੁਨੀਆ ਇੱਕ ਰੰਗਮੰਚ ਹੈ ਜਿੱਥੇ ਅਸੀਂ ਆਪਣੇ ਆਪਣੇ ਕਿਰਦਾਰ ਨਿਭਾਉਂਦੇ ਹਾਂ। ਪਰ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਸੀ, ਜਗਤ ਭਿਖਾਰੀ ਉਪਰੇ ਖੜੇ, ਕਦੇ ਕਦੇ ਖਾਵੈ। ਇਹ ਸੰਸਾਰ ਇੱਕ ਭਰਨ ਹੈ ਅਤੇ ਇਸ ਦੀ ਚਮਕ ਵਿੱਚ ਅਸੀਂ ਆਪਣਾ ਅਸਲੀ ਮਕਸਦ ਭੁੱਲ ਜਾਂਦੇ ਹਾਂ। ਗੁਰੂ ਜੀ ਨੇ ਸਾਨੂੰ ਸਮਝਾਇਆ ਕਿ ਅਸਲ ਸੁੱਖ ਰੱਬ ਦੀ ਭਗਤੀ, ਸੱਚ ਅਤੇ ਸੇਵਾ ਵਿੱਚ ਹੈ। ਗੁਰੂ ਨਾਨਕ ਜੀ ਨੇ ਆਪਣੀਆਂ ਉਦਾਸੀਆਂ ਦੌਰਾਨ ਦੁਨੀਆ ਨੂੰ ਸਮਝਾਇਆ ਕਿ ਮੋਹ ਮਾਇਆ ਸਾਨੂੰ ਰੱਬ ਦੇ ਰਾਹ ਤੋਂ ਦੂਰ ਲੈ ਜਾਂਦੀ ਹੈ। ਇੱਕ ਵਾਰੀ ਜਦੋਂ ਗੁਰੂ ਜੀ ਨੇ ਇੱਕ ਅਮੀਰ ਸੇਠ ਨੂੰ ਵੇਖਿਆ ਜੋ ਆਪਣੇ ਧਨ ਦੀ ਹੰਕਾਰ ਵਿੱਚ ਡੁੱਬਿਆ ਸੀ, ਤਾਂ ਗੁਰੂ ਜੀ ਨੇ ਉਸ ਨੂੰ ਇੱਕ ਸੂਈ ਦਿੱਤੀ ਅਤੇ ਕਿਹਾ, ਇਹ ਸੂਈ ਮੇਰੇ ਨਾਲ ਪਰਲੋਕ ਵਿੱਚ ਲੈ ਕੇ ਆਉਣਾ। ਸੇਠ ਹੈਰਾਨ ਹੋ ਗਿਆ, ਕਿਉਂਕਿ ਉਹ ਜਾਣਦਾ ਸੀ ਕਿ ਇਹ ਮੁਮਕਿਨ ਨਹੀਂ। ਗੁਰੂ ਜੀ ਨੇ ਫਰਮਾਇਆ, ਜਦੋਂ ਸੂਈ ਨਹੀਂ ਜਾ ਸਕਦੀ ਤਾਂ ਤੇਰਾ ਧਨ ਕਿਵੇਂ ਜਾਵੇਗਾ? ਇਸ ਤਰ੍ਹਾਂ ਗੁਰੂ ਜੀ ਨੇ ਸਾਨੂੰ ਸਮਝਾਇਆ ਕਿ ਸਾਡੀ ਅਸਲੀ ਪੂੰਜੀ ਸਾਡੇ ਨੇਕ ਕਰਮ, ਸੱਚੀ ਭਗਤੀ ਅਤੇ ਸੇਵਾ ਹੈ। ਉਹਨਾਂ ਦੀ ਬਾਣੀ ਵਿੱਚ, ਜਿਵੇਂ ਜਪੁਜੀ ਸਾਹਿਬ ਵਿੱਚ ਅਸੀਂ ਪੜ੍ਹਦੇ ਹਾਂ, ਸੁਣਿਐ ਸਿੱਧ ਪੀਰ ਸੂਰਿਨਾਥ। ਸੱਚ ਨੂੰ ਸੁਣਨ ਅਤੇ ਸਮਝਣ ਨਾਲ ਸਾਡਾ ਮਨ ਸਾਫ਼ ਹੁੰਦਾ ਹੈ ਅਤੇ ਅਸੀਂ ਮੋਹ ਮਾਇਆ ਦੇ ਬੰਧਨਾਂ ਤੋਂ ਮੁਕਤ ਹੁੰਦੇ ਹਾਂ। ਸੋਚੋ, ਅਸੀਂ ਸਾਰਾ ਦਿਨ ਪੈਸੇ, ਨਾਮ, ਸ਼ੋਹਰਤ ਦੇ ਪਿੱਛੇ ਭੱਜਦੇ ਹਾਂ, ਪਰ ਕੀ ਇਹ ਸਾਨੂੰ ਅਸਲ ਸੁੱਖ ਦਿੰਦੇ ਹਨ? ਨਹੀਂ। ਗੁਰੂ ਜੀ ਨੇ ਕਿਹਾ, ਮਾਇਆ ਹੋਈ ਨਾਗਨੀ, ਜਗਤ ਰਹਿਆ ਲਪਟਾਏ। ਮੋਹ ਮਾਇਆ ਇੱਕ ਸੱਪਣੀ ਵਾਂਗ ਹੈ ਜੋ ਸਾਨੂੰ ਆਪਣੇ ਵਿੱਚ ਲਪੇਟ ਲੈਂਦੀ ਹੈ। ਪਰ ਚਿੰਤਾ ਨਾ ਕਰੋ, ਗੁਰੂ ਜੀ ਨੇ ਸਾਨੂੰ ਰਾਹ ਵੀ ਦੱਸਿਆ। Naam Simran, ਹਰ ਵੇਲੇ ਵਾਹਿਗੁਰੂ ਦਾ ਨਾਮ ਜਪੋ, ਕਿਉਂਕਿ ਇਹ ਸਾਡੇ ਮਨ ਨੂੰ ਸਥਿਰ ਕਰਦਾ ਹੈ। ਸੇਵਾ, ਦੂਜਿਆਂ ਦੀ ਮਦਦ ਕਰੋ, ਕਿਉਂਕਿ ਸੇਵਾ ਵਿੱਚ ਅਸਲੀ ਆਨੰਦ ਹੈ। ਸੰਗਤ, ਸਾਧ ਸੰਗਤ ਵਿੱਚ ਬੈਠੋ, ਜਿੱਥੇ ਸੱਚੀਆਂ ਗੱਲਾਂ ਹੁੰਦੀਆਂ ਹਨ। ਜੇ ਅਸੀਂ ਗੁਰੂ ਜੀ ਦੇ ਇਹਨਾਂ ਉਪਦੇਸ਼ਾਂ ਨੂੰ ਅਪਣਾਈਏ, ਤਾਂ ਮੋਹ ਮਾਇਆ ਦਾ ਪ੍ਰਭਾਵ ਘੱਟ ਹੋ ਜਾਵੇਗਾ ਅਤੇ ਸਾਡਾ ਜੀਵਨ ਸੁਚੱਜਾ ਅਤੇ ਸੁਖੀ ਹੋ ਜਾਵੇਗਾ। ਵੀਰੋ ਅਤੇ ਭੈਣੋ, ਗੁਰੂ ਨਾਨਕ ਦੇਵ ਜੀ ਦਾ ਸੁਨੇਹਾ ਸਾਡੇ ਲਈ ਇੱਕ ਰੌਸ਼ਨੀ ਹੈ। ਇਸ ਦੁਨੀਆ ਦੀ ਮੋਹ ਮਾਇਆ ਵਿੱਚ ਗੁਆਚਣ ਦੀ ਬਜਾਏ ਸਾਨੂੰ ਰੱਬ ਦੇ ਨਾਮ ਵਿੱਚ ਡੁੱਬਣਾ ਚਾਹੀਦਾ ਹੈ। ਸੋਚੋ, ਜੇ ਅਸੀਂ ਅੱਜ ਤੋਂ ਗੁਰੂ ਜੀ ਦੇ ਇੱਕ ਵੀ ਉਪਦੇਸ਼ ਨੂੰ ਅਪਣਾਈਏ, ਤਾਂ ਸਾਡਾ ਜੀਵਨ ਕਿੰਨਾ ਸੁੰਦਰ ਹੋ ਸਕਦਾ ਹੈ।
ਹੁਣ ਤੁਹਾਡੇ ਤੋਂ ਇੱਕ ਸਵਾਲ, ਤੁਸੀਂ ਮੋਹ ਮਾਇਆ ਨੂੰ ਆਪਣੇ ਜੀਵਨ ਵਿੱਚ ਕਿਵੇਂ ਦੇਖਦੇ ਹੋ ਅਤੇ ਗੁਰੂ ਜੀ ਦੀ ਕਿਹੜੀ ਸਿਖਲਾਈ ਨੇ ਤੁਹਾਨੂੰ ਸਭ ਤੋਂ ਵੱਧ ਪ੍ਰਭਾਵਿਤ ਕੀਤਾ? ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ, ਕਿਉਂਕਿ ਸਾਡੇ ਲਈ ਤੁਹਾਡੀ ਹਰ ਗੱਲ ਮਹੱਤਵਪੂਰਨ ਹੈ। ਅਤੇ ਹਾਂ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਗੁਰੂ ਮਰਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਹਰ ਹਫ਼ਤੇ ਅਜਿਹੀਆਂ ਸਿੱਖਿਆਵਾਂ ਲੈ ਕੇ ਆਉਂਦੇ ਹਾਂ ਜੋ ਤੁਹਾਡੇ ਜੀਵਨ ਨੂੰ ਸੁਚੱਜਾ ਬਣਾਉਣਗੀਆਂ। ਇੱਕ ਗੱਲ ਯਾਦ ਰੱਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।